ਬਾਲੀਵੁੱਡ ਫਿਲਮ 'ਉਡਤਾ ਪੰਜਾਬ' ਬਾਰੇ ਸੈਂਸਰ ਬੋਰਡ ਦੇ ਫੈਸਲੇ ਨਾਲ ਪੰਜਾਬ ਸਰਕਾਰ ਦਾ ਕੋਈ ਸਬੰਧ ਨਹੀਂ। ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਇਹ ਦਾਅਵਾ ਕੀਤਾ ਹੈ। ਦਰਅਸਲ ਨਸ਼ਿਆਂ ਦੀ ਸਮੱਸਿਆ ਤੇ ਆਧਾਰਿਤ ਇਹ ਫਿਲਮ 'ਉਡਤਾ ਪੰਜਾਬ' ਵਿਵਾਦਾਂ 'ਚ ਹੈ ਤੇ ਇਸ ਤੇ ਸਿਆਸਤ ਵੀ ਗਰਮਾਈ ਹੋਈ ਹੈ। ਵਿਰੋਧੀ ਪਾਰਟੀਆਂ ਸੈਂਸਰ ਬੋਰਡ ਵੱਲੋਂ ਫਿਲਮ 'ਚੋਂ ਪੰਜਾਬ ਕਨੈਕਸ਼ਨ ਹਟਾਏ ਜਾਣ ਨੂੰ ਸਿਆਸਤ ਤੋਂ ਪ੍ਰੇਰਿਤ ਕਰਾਰ ਰਹੀਆਂ ਨੇ।
ਸਾਨੂੰ ਕੋਈ ਪਤਾ ਨਹੀਂ ਉਹਦਾ, ਨਾ ਮੇਰਾ ਕੰਸਰਨ ਹੈ। ਕਿਸੇ ਨੇ ਪਿਕਚਰ ਬਣਾਈ ਹੈ ਕਿ ਕੋਈ ਇਹਦਾ ਸੈਂਸਰ ਕਰਦਾ, ਸਾਡਾ ਤੇ ਇਹਦੇ ਨਾਲ ਪੰਜਾਬ ਗਵਰਨਮੈਂਟ ਦਾ ਤਾਲੁਕ ਹੀ ਕੋਈ ਨਹੀਂ।
ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਜ਼ਿਲ੍ਹਾ ਗੁਰਦਾਸਪੁਰ ਦੇ ਹਲਕੇ ਫਤਿਹਗੜ੍ਹ ਚੂੜੀਆਂ ਦੇ ਪਿੰਡਾਂ 'ਚ ਸੰਗਤ ਦਰਸ਼ਨ ਪ੍ਰੋਗਰਾਮ ਦੌਰਾਨ ਇਹ ਸਪਸ਼ਟੀਕਰਨ ਦਿੱਤਾ। ਮੁੱਖ ਮੰਤਰੀ ਨੇ ਤਿੰਨ ਦਿਨਾਂ ਦਾ ਸੰਗਤ ਦਰਸ਼ਨ ਪ੍ਰੋਗਰਾਮ ਕਰਨਾ ਸੀ। ਤਿੰਨ ਪਿੰਡਾਂ ਦੇ ਸੰਗਤ ਦਰਸ਼ਨ ਬਾਅਦ ਮੁੱਖ ਮੰਤਰੀ ਦੀ ਤਬੀਅਤ ਵਿਗੜ ਗਈ, ਜਿਸ ਕਾਰਨ ਉਹਨਾਂ ਨੇ ਪ੍ਰੋਗਰਾਮ ਪੋਸਟਪੋਨ ਕਰ ਦਿੱਤੇ। ਮੁੱਖ ਮੰਤਰੀ ਬਾਦਲ ਨੂੰ ਬੁਖਾਰ ਹੋਣ ਕਾਰਨ ਉਹ ਚੰਡੀਗੜ੍ਹ ਪਰਤ ਆਏ।
ਸੀਐਮ ਸਾਹਿਬ ਨੂੰ ਟੈਂਪਰੇਚਰ ਹੋਇਆ ਤੇ ਇਸ ਕਰਕੇ ਉਹ ਥੋੜਾ ਫਿਰ ਬੈਠਿਆ ਨਹੀਂ ਸੀ ਜਾਣਾ ਜਾਣਾ ਤਾਂ ਅਸੀਂ ਵੀ ਨਹੀਂ ਸੀ ਚਾਹੁੰਦੇ। ਫਿਰ ਉਹਨਾਂ ਨੇ ਬਾਅਦ ਜਿਹੜੇ ਹੁਣ ਪ੍ਰੋਗਰਾਮ ਜਿਹੜੇ ਜਿੰਨੇ ਪਿੰਡ ਹੁਣ ਹੋ ਜਾਣੇ ਆ, ਉਸ ਤੋਂ ਬਾਅਦ ਜਦੋਂ ਠੀਕ ਹੋਣਗੇ ਤੇ ਉਸ ਦਿਨ ਹੀ ਜਿਹੜੇ ਹੈਗੇ ਨੇ ਉਹ ਸਾਰੇ ਸੰਗਤ ਦਰਸ਼ਨ ਦੁਬਾਰਾ ਸ਼ੁਰੂ ਹੋ ਜਾਏਗਾ।